ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਮੰਗਣ ਆਏ ਸਾਧੂ ਨੂੰ ਇਹ ਇੱਕ ਚੀਜ਼ ਕਦੇ ਵੀ ਨਾ ਦਵੋ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸੁਲਤਾਨਪੁਰ ਲੋਧੀ ਦੀਵਾਨ ਲਗਾਉਣ ਲਈ ਗਏ। ਸੁਲਤਾਨਪੁਰ ਲੋਧੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੇਰ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਉਸ ਗੁਰਦੁਆਰੇ ਦੀ ਇੱਕ ਕੰਧ ਪੁਰਾਤਨ ਸਮੇਂ ਤੋਂ ਹੀ ਢਹਿੰਦੀ ਆ ਰਹੀ ਸੀ। ਉਸ ਕੰਧ ਦੇ ਬਾਹਰਲੇ ਪਾਸੇ ਇੱਕ ਫਕੀਰ ਦੀ ਕਬਰ ਬਣੀ ਹੋਈ ਸੀ। ਉਸ ਕੰਧ ਦੇ ਪ੍ਰਬੰਧਕਾਂ ਨੇ ਬਾਬਾ ਜੀ ਨੂੰ ਬੇਨਤੀ ਕਰਕੇ ਪੁੱਛਿਆ ਕਿ ਜਦੋਂ ਦਾ ਗੁਰਦੁਆਰਾ ਬਣਿਆ ਹੈ, ਇਹ ਕੰਧ ਹਮੇਸ਼ਾ ਤੋਂ ਹੀ ਢਹਿੰਦੀ ਆ ਰਹੀ ਹੈ। ਸਾਨੂੰ ਇਸ ਦਾ ਕਾਰਨ ਪਤਾ ਨਹੀਂ ਲੱਗ ਰਿਹਾ, ਕਿਉਂ ਇਹ ਕੰਧ ਢਹਿ ਰਹੀ ਹੈ। ਇਹ ਬੇਨਤੀ ਸੁਣ ਕੇ ਬਾਬਾ ਜੀ ਨੇ ਫਰਮਾਇਆ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਬੇਬੇ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਹੋਇਆ ਤਾਂ ਬੇਬੇ ਨਾਨਕੀ ਜੀ ਦੇ ਘਰ ਇੱਕ ਫਕੀਰ ਭਿਕਸ਼ਾ ਮੰਗਣ ਆਇਆ ਕਰਦਾ ਸੀ। ਉਸ ਫਕੀਰ ਨੂੰ ਸਾਰੇ ਪਿੰਡ ਵਾਲੇ ਮੱਥਾ ਟੇਕਦੇ ਸਨ, ਕਿਉਂਕਿ ਉਸ ਫਕੀਰ ਦੀ ਉਮਰ ਸੌ ਸਾਲ ਤੋਂ ਉੱਪਰ ਹੋ ਚੁੱਕੀ ਸੀ। ਉਸ ਫਕੀਰ ਦੀ ਥੋੜ੍ਹੀ ਬਹੁਤ ਕਮਾਈ ਵੀ ਸੀ। ਜਦੋਂ ਉਸ ਫਕੀਰ ਨੇ ਬੇਬੇ ਜੀ ਦੇ ਘਰ ਭਿਕਸ਼ਾ ਮੰਗਣ ਆਉਂਦਾ ਸੀ ਤਾਂ ਉਹ ਬੇਬੇ ਜੀ ਨੂੰ ਕਿਹਾ ਕਰਦਾ ਸੀ ਕਿ ਬੀਬਾ, ਮੈਨੂੰ ਮੱਥਾ ਟੇਕ, ਪਰ ਬੇਬੇ ਜੀ ਉਸ ਫਕੀਰ ਨੂੰ ਮੱਥਾ ਨਹੀਂ ਟੇਕਦੇ ਸਨ। ਇੱਕ ਦਿਨ ਫਕੀਰ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਬੀਬਾ, ਤੂੰ ਮੈਨੂੰ ਮੱਥਾ ਕਿਉਂ ਨਹੀਂ ਟੇਕਦੀ? ਸਾਰਾ ਪਿੰਡ ਤਾਂ ਮੈਨੂੰ ਮੱਥਾ ਟੇਕਦਾ ਹੈ। ਬੇਬੇ ਨਾਨਕੀ ਜੀ ਨੇ ਕਿਹਾ, ਫਕੀਰ ਜੀ, ਤੁਸੀਂ ਜੋ ਮੰਗੋਗੇ ਮੈਂ ਉਹ ਤੁਹਾਨੂੰ ਲਿਆ ਕੇ ਦੇ ਦੇਵਾਂਗੀ। ਜੇ ਆਟਾ ਚਾਹੀਦਾ ਹੈ ਤਾਂ ਆਟਾ ਲੈ ਲਵੋ, ਘਿਓ ਚਾਹੀਦਾ ਹੈ ਤਾਂ ਮੈਂ ਘਿਓ ਲਿਆ ਕੇ ਦੇ ਦੇਵਾਂਗੀ, ਜੇ ਮਾਇਆ ਚਾਹੀਦੀ ਹੈ ਤਾਂ ਮੈਂ ਮਾਇਆ ਲਿਆ ਕੇ ਦੇ ਦਿੰਦੀ ਹਾਂ, ਪਰ ਮੈਂ ਤੁਹਾਨੂੰ ਮੱਥਾ ਨਹੀਂ ਟੇਕਣਾ, ਕਿਉਂਕਿ ਜਿਹੜਾ ਮੇਰਾ ਵੀਰ ਹੈ ਉਹ ਨਾਲੇ ਮੇਰਾ ਵੀਰ ਹੈ ਤੇ ਨਾਲੇ ਉਹ ਮੇਰੀ ਸਾਰੀ ਦੁਨੀਆ ਦਾ ਜਗਤ ਗੁਰੂ ਬਾਬਾ ਨਾਨਕ ਪੀਰ ਹੈ। ਮੇਰਾ ਵੀਰ ਦੁਨੀਆ ਵਿੱਚ ਸਭ ਤੋਂ ਵੱਡਾ ਹੈ। ਫਕੀਰ ਨੇ ਬੇਬੇ ਨਾਨਕੀ ਜੀ ਨੂੰ ਪੁੱਛਿਆ, ਤੇਰੇ ਵੀਰ ਦੀ ਉਮਰ ਕਿੰਨੀ ਹੈ? ਬੇਬੇ ਨਾਨਕੀ ਜੀ ਨੇ ਉੱਤਰ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਰੀਰਕ ਉਮਰ ਪੰਦਰਾਂ ਸਾਲ ਹੈ। ਫਕੀਰ ਇਹ ਸੁਣ ਕੇ ਹੱਸਿਆ ਤੇ ਕਹਿਣ ਲੱਗਿਆ, ਤੇਰਾ ਵੀਰ ਹਜੇ ਪੰਦਰਾਂ ਸਾਲ ਦਾ ਹੈ ਤੇ ਮੇਰੀ ਉਮਰ ਸੌ ਸਾਲ ਤੋਂ ਉੱਪਰ ਹੈ। ਮੈਂ ਬਾਰਾਂ ਸਾਲ ਖੂਹ ਵਿੱਚ ਪੁੱਠਾ ਲਟਕਦਾ ਰਿਹਾ।
ਬਾਰਾਂ ਸਾਲ ਜਲ ਧਾਰਾ ਵੀ ਕੀਤਾ ਤੇ ਮੈਂ ਬਾਰਾਂ ਸਾਲ ਧੂਣੇ ਵੀ ਤਾਪੇ ਹਨ। ਮੈਂ ਸਾਰੀ ਜ਼ਿੰਦਗੀ ਇੰਨੇ ਕਠਿਨ ਸਾਧਨ ਕਰਕੇ ਫ਼ਕੀਰ ਬਣਿਆ ਹਾਂ। ਤੇਰਾ ਵੀਰ ਤਾਂ ਅਜੇ ਪੰਦਰਾਂ ਸਾਲ ਦਾ ਹੈ, ਉਸ ਨੇ ਤਾਂ ਹਜੇ ਕੁਝ ਵੀ ਨਹੀਂ ਕੀਤਾ ਹੋਣਾ। ਬੇਬੇ ਨਾਨਕੀ ਜੀ ਨੇ ਪੀਰ ਨੂੰ ਕਿਹਾ, ਜਦੋਂ ਫ਼ਕੀਰ ਜੀ ਤੁਸੀਂ ਮੇਰੇ ਵੀਰ ਦੇ ਦਰਸ਼ਨ ਕਰ ਲਵੋਗੇ ਤਾਂ ਤੁਹਾਨੂੰ ਉਦੋਂ ਸਾਰਾ ਕੁਝ ਪਤਾ ਲੱਗ ਜਾਵੇਗਾ ਕਿ ਮੇਰਾ ਵੀਰ ਕੌਣ ਹੈ ਤੇ ਉਹ ਕਿਵੇਂ ਵੱਡਾ ਹੈ। ਫ਼ਕੀਰ ਨੇ ਕਿਹਾ, ਜਦੋਂ ਤੇਰਾ ਵੀਰ ਤੇਰੇ ਕੋਲ ਆਇਆ ਤਾਂ ਤੂੰ ਮੈਨੂੰ ਉਸ ਨਾਲ ਜ਼ਰੂਰ ਮਿਲਾਵੀਂ। ਬੇਬੇ ਨਾਨਕੀ ਜੀ ਨੇ ਕਿਹਾ, ਜ਼ਰੂਰ ਮਿਲਾਵਾਂਗੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਜਾਣੀ ਜਾਣ ਸਨ। ਕੁਝ ਦਿਨਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਆਏ ਤਾਂ ਬੇਬੇ ਨਾਨਕੀ ਜੀ ਨੇ ਬੇਨਤੀ ਕੀਤੀ ਕਿ ਇੱਕ ਫ਼ਕੀਰ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ, ਅਸੀਂ ਉਸ ਨੂੰ ਮਿਲਣ ਕਰਕੇ ਹੀ ਇੱਥੇ ਆਏ ਹਾਂ। ਅਸੀਂ ਉਸ ਨੂੰ ਆਪੇ ਹੀ ਮਿਲਣ ਆਏ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਵੇਈਂ ਨਦੀ ਦੇ ਕਿਨਾਰੇ ਜਾ ਕੇ ਬੈਠ ਗਏ ਤੇ ਨਾਲ ਗੁਰੂ ਜੀ ਦੇ ਭਾਈ ਮਰਦਾਨਾ ਜੀ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਦੀ 'ਤੇ ਜਾ ਕੇ ਬੈਠੇ ਤਾਂ ਉੱਥੇ ਕੁਝ ਬੱਚੇ ਵੀ ਆ ਗਏ, ਉਹ ਵੀ ਗੁਰੂ ਜੀ ਦੇ ਕੋਲ ਆ ਕੇ ਬੈਠ ਗਏ। ਇੰਨੇ ਨੂੰ ਉਹੀ ਫ਼ਕੀਰ ਵੀ ਆ ਗਿਆ। ਉਸ ਫ਼ਕੀਰ ਨੇ ਗੁਰੂ ਜੀ ਦੇ ਸਾਹਮਣੇ ਇੱਕ ਖਰਬੂਜਾ ਲਿਆ ਕੇ ਰੱਖ ਦਿੱਤਾ। ਫ਼ਕੀਰ ਨੇ ਗੁਰੂ ਜੀ ਨੂੰ ਮੱਥਾ ਨਹੀਂ ਟੇਕਿਆ। ਜਦੋਂ ਬੱਚਿਆਂ ਨੇ ਖਰਬੂਜਾ ਦੇਖਿਆ ਤਾਂ ਬੱਚਿਆਂ ਨੇ ਗੁਰੂ ਜੀ ਨੂੰ ਕਿਹਾ ਕਿ ਸਾਨੂੰ ਖਰਬੂਜਾ ਖੁਆਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ, ਤੇਰੇ ਕੋਲ ਚਾਕੂ ਹੈ, ਉਹ ਸਾਨੂੰ ਦੇ ਦੇ। ਮਰਦਾਨੇ ਨੇ ਚਾਕੂ ਗੁਰੂ ਨਾਨਕ ਦੇਵ ਜੀ ਨੂੰ ਦੇ ਦਿੱਤਾ। ਗੁਰੂ ਜੀ ਨੇ ਖਰਬੂਜਾ ਚੁੱਕ ਕੇ ਉਸ ਦੀਆਂ ਫਾੜੀਆਂ ਚੀਰ ਦਿੱਤੀਆਂ। ਗੁਰੂ ਜੀ ਨੇ ਖਰਬੂਜੇ ਦੀ ਇੱਕ ਫਾੜੀ ਫ਼ਕੀਰ ਨੂੰ ਦੇ ਦਿੱਤੀ, ਇੱਕ ਫਾੜੀ ਮਰਦਾਨੇ ਨੂੰ ਦੇ ਦਿੱਤੀ, ਬਾਕੀ ਫਾੜੀਆਂ ਬੱਚਿਆਂ ਨੂੰ ਦੇ ਦਿੱਤੀਆਂ। ਫ਼ਕੀਰ ਚੁੱਪਚਾਪ ਖਰਬੂਜੇ ਦੀ ਫਾੜੀ ਖਾ ਗਿਆ। ਬਾਕੀ ਸਾਰਿਆਂ ਨੇ ਵੀ ਖਰਬੂਜੇ ਦੀਆਂ ਫਾੜੀਆਂ ਖਾ ਲਈਆਂ। ਉਸ ਸਮੇਂ ਭਾਈ ਬਾਲਾ ਜੀ ਗੁਰੂ ਜੀ ਦੇ ਨਾਲ ਨਹੀਂ ਸੀ। ਖਰਬੂਜੇ ਦੀ ਇੱਕ ਫਾੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਵੀ ਛਕ ਲਈ। ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸਾਦੇ ਵਚਨ ਕਰ ਰਹੇ ਸੀ। ਫ਼ਕੀਰ ਨੇ ਦੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਵਿੱਚ ਕੋਈ ਫ਼ਕੀਰਾਂ ਵਾਲੀ ਗੱਲ ਤਾਂ ਨਜ਼ਰ ਨਹੀਂ ਆ ਰਹੀ। ਇਹ ਤਾਂ ਉਹੀ ਹੈ, ਇਸ ਦੀ ਉਮਰ ਵੀ ਪੰਦਰਾਂ ਸਾਲ ਹੈ, ਇਹ ਕਿੱਥੋਂ ਦੁਨੀਆ ਦਾ ਜਗਤ ਪੀਰ ਹੈ। ਬੇਬੇ ਨਾਨਕੀ ਐਵੇਂ ਹੀ ਕਹੀ ਜਾ ਰਹੀ ਸੀ ਕਿ ਇਸ ਵਿੱਚ ਤਾਂ ਕੋਈ ਸ਼ਕਤੀ ਨਜ਼ਰ ਨਹੀਂ ਆਉਂਦੀ।
ਫ਼ਕੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ ਕਿ ਬੱਚੇ, ਮੇਰਾ ਖਰਬੂਜ਼ਾ ਵਾਪਸ ਮੋੜ। ਗੁਰੂ ਜੀ ਨੇ ਪੁੱਛਿਆ, ਤੂੰ ਕੌਣ ਹੈਂ? ਉਸ ਨੇ ਕਿਹਾ, ਮੈਂ ਫ਼ਕੀਰ ਹਾਂ। ਗੁਰੂ ਜੀ ਨੇ ਫ਼ਰਮਾਇਆ, ਫ਼ਕੀਰ ਨੂੰ ਤਾਂ ਕਿਸੇ ਚੀਜ਼ ਦਾ ਮੋਹ ਨਹੀਂ ਹੁੰਦਾ, ਤੂੰ ਖਰਬੂਜ਼ਾ ਕੀ ਕਰਨਾ ਹੈ? ਫ਼ਕੀਰ ਜੀ ਨੇ ਕਿਹਾ, ਮੈਂ ਉਹ ਖਰਬੂਜ਼ਾ ਕਰਾਮਾਤ ਦੇ ਨਾਲ ਬੜੀ ਮੁਸ਼ਕਿਲ ਨਾਲ ਬਣਾਇਆ ਸੀ। ਉਹ ਖਰਬੂਜ਼ਾ ਮੈਂ ਆਪਣੇ ਪੋਤਰੇ ਨੂੰ ਦੇਣਾ ਸੀ। ਮੇਰਾ ਖਰਬੂਜ਼ਾ ਵਾਪਸ ਮੋੜ। ਗੁਰੂ ਜੀ ਨੇ ਫ਼ਰਮਾਇਆ, ਫ਼ਕੀਰਾ, ਜਦੋਂ ਖਰਬੂਜ਼ਾ ਚੁੱਕ ਕੇ ਅਸੀਂ ਕੱਟ ਰਹੇ ਸੀ, ਉਦੋਂ ਤੂੰ ਸਾਨੂੰ ਕਹਿਣਾ ਸੀ ਕਿ ਇਹ ਖਰਬੂਜ਼ੇ ਨੂੰ ਨਾ ਕੱਟੋ। ਉਦੋਂ ਤਾਂ ਤੂੰ ਸਾਨੂੰ ਕੁਝ ਨਹੀਂ ਕਿਹਾ। ਜਦੋਂ ਅਸੀਂ ਫਾੜੀਆਂ ਕੱਟ ਕੇ ਸਾਰਿਆਂ ਨੂੰ ਦਿੱਤੀਆਂ, ਉਦੋਂ ਵੀ ਤੂੰ ਨਹੀਂ ਬੋਲਿਆ। ਹੁਣ ਖਰਬੂਜ਼ਾ ਸਭ ਨੇ ਖਾ ਲਿਆ ਹੈ, ਨਾਲੇ ਇੱਕ ਫਾੜੀ ਤੂੰ ਵੀ ਖਾ ਲਈ ਹੈ। ਹੁਣ ਤੂੰ ਰੌਲਾ ਪਾ ਲਿਆ ਹੈ ਕਿ ਮੇਰਾ ਖਰਬੂਜ਼ਾ ਵਾਪਸ ਮੋੜੋ। ਪਰ ਫ਼ਕੀਰ ਗੁਰੂ ਜੀ ਨੂੰ ਇੱਕੋ ਗੱਲ ਵਾਰ-ਵਾਰ ਕਹੀ ਜਾ ਰਿਹਾ ਕਿ ਮੇਰਾ ਖਰਬੂਜ਼ਾ ਮੋੜੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫ਼ਕੀਰ ਨੂੰ ਕਿਹਾ ਕਿ ਫ਼ਕੀਰਾ, ਤੂੰ ਇੱਕ ਖਰਬੂਜ਼ੇ ਨੂੰ ਰੋ ਰਿਹਾ ਹੈਂ। ਇਸ ਤਰ੍ਹਾਂ ਕਰ, ਇੱਕ ਗੱਡਾ ਲੈ ਆ ਤੇ ਵੇਈਂ ਨਦੀ ਵਿੱਚੋਂ ਖਰਬੂਜ਼ਿਆਂ ਦਾ ਗੱਡਾ ਭਰ ਕੇ ਲੈ ਲੈ। ਜਦੋਂ ਫ਼ਕੀਰ ਨੇ ਵੇਈਂ ਨਦੀ ਦੇ ਕੋਲ ਜਾ ਕੇ ਵੇਖਿਆ ਤਾਂ ਉਸਨੇ ਵੇਖਿਆ ਸਾਰੀ ਵੇਈਂ ਨਦੀ ਦੇ ਵਿੱਚ ਖਰਬੂਜ਼ੇ ਹੀ ਖਰਬੂਜ਼ੇ ਤਰਦੇ ਆ ਰਹੇ ਸਨ। ਇਹ ਵੇਖ ਕੇ ਫ਼ਕੀਰ ਬੜਾ ਹੈਰਾਨ ਹੋਇਆ। ਫ਼ਕੀਰ ਨੇ ਪਾਣੀ ਵਿੱਚੋਂ ਇੱਕ ਖਰਬੂਜ਼ਾ ਕੱਢਿਆ। ਜਦੋਂ ਖਰਬੂਜ਼ਾ ਕੱਢ ਕੇ ਦੇਖਿਆ ਤਾਂ ਉਸ ਖਰਬੂਜ਼ੇ ਦੇ ਵਿੱਚ ਇੱਕ ਫਾੜੀ ਨਹੀਂ ਸੀ। ਉਂਝ ਤਾਂ ਖਰਬੂਜ਼ਾ ਸਾਰਾ ਸਾਬਤ ਸੀ, ਪਰ ਇੱਕ ਫਾੜੀ ਉਸ ਵਿੱਚ ਨਹੀਂ ਸੀ। ਇੱਕ ਫਾੜੀ ਉਸ ਵਿੱਚੋਂ ਕੱਟੀ ਹੋਈ ਸੀ। ਫਿਰ ਫ਼ਕੀਰ ਨੇ ਦੂਜਾ ਖਰਬੂਜ਼ਾ ਕੱਢਿਆ ਤਾਂ ਉਹ ਖਰਬੂਜ਼ੇ ਵਿੱਚ ਵੀ ਇੱਕ ਫਾੜੀ ਨਹੀਂ ਸੀ। ਫ਼ਕੀਰ ਨੇ ਤੀਜਾ ਖਰਬੂਜ਼ਾ ਨਦੀ ਵਿੱਚੋਂ ਕੱਢਿਆ, ਉਸ ਵਿੱਚ ਵੀ ਇੱਕ ਫਾੜੀ ਨਹੀਂ ਸੀ। ਫ਼ਕੀਰ ਨੇ ਜਿੰਨੇ ਵੀ ਖਰਬੂਜ਼ੇ ਕੱਢੇ, ਉਹਨਾਂ ਵਿੱਚ ਇੱਕ ਫਾੜੀ ਨਹੀਂ ਸੀ। ਫ਼ਕੀਰ ਇੱਕ ਖਰਬੂਜ਼ਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਗਿਆ। ਗੁਰੂ ਜੀ ਦੇ ਕੋਲ ਆ ਕੇ ਫ਼ਕੀਰ ਕਹਿਣ ਲੱਗਿਆ ਕਿ ਇਹ ਖਰਬੂਜ਼ਾ ਤਾਂ ਮੇਰਾ ਨਹੀਂ ਹੈ। ਗੁਰੂ ਜੀ ਕਹਿਣ ਲੱਗੇ, ਫ਼ਕੀਰਾ, ਇਹ ਕੀ ਹੈ? ਫ਼ਕੀਰ ਕਹਿਣ ਲੱਗਿਆ ਕਿ ਇਹ ਖਰਬੂਜ਼ਾ ਮੇਰਾ ਨਹੀਂ ਹੈ। ਗੁਰੂ ਜੀ ਕਹਿਣ ਲੱਗੇ, ਫ਼ਕੀਰਾ, ਇਹ ਕੀ ਹੈ? ਫ਼ਕੀਰ ਨੇ ਕਿਹਾ, ਇਹ ਖਰਬੂਜ਼ਾ ਹੈ, ਪਰ ਇਹ ਖਰਬੂਜ਼ਾ ਮੇਰਾ ਨਹੀਂ ਹੈ। ਇਸ ਵਿੱਚ ਇੱਕ ਫਾੜੀ ਘੱਟ ਹੈ। ਗੁਰੂ ਜੀ ਨੇ ਫ਼ਰਮਾਇਆ, ਕੋਈ ਗੱਲ ਨਹੀਂ, ਜੇ ਇੱਕ ਫਾੜੀ ਘੱਟ ਹੈ, ਪਰ ਹੈ ਤਾਂ ਖਰਬੂਜ਼ਾ ਹੀ। ਤੂੰ ਇਸ ਖਰਬੂਜ਼ੇ ਨੂੰ ਘਰ ਲੈ ਜਾ ਤੇ ਆਪਣੇ ਪੋਤਰੇ ਨੂੰ ਲਿਜਾ ਕੇ ਦੇ ਦੇ। ਪਰ ਫ਼ਕੀਰ ਉਹੀ ਗੱਲ ਕਹੀ ਜਾ ਰਿਹਾ ਕਿ ਇਹ ਖਰਬੂਜ਼ਾ ਮੇਰਾ ਨਹੀਂ ਹੈ, ਮੈਨੂੰ ਤਾਂ ਮੇਰਾ ਖਰਬੂਜ਼ਾ ਵਾਪਸ ਮੋੜੋ। ਗੁਰੂ ਜੀ ਨੇ ਫ਼ਰਮਾਇਆ, ਤੇਰੇ ਖਰਬੂਜ਼ੇ ਦੀ ਕੀ ਨਿਸ਼ਾਨੀ ਸੀ?
ਫ਼ਕੀਰ ਨੇ ਕਿਹਾ, "ਮੇਰਾ ਖ਼ਰਬੂਜ਼ਾ ਸਾਬਤ ਸੀ।" ਗੁਰੂ ਨਾਨਕ ਪਾਤਸ਼ਾਹ ਜੀ ਨੇ ਕਮਾਨ ਵਿੱਚੋਂ ਬਚਨਾਂ ਦਾ ਇੱਕ ਤੀਰ ਕੱਢ ਕੇ ਫ਼ਕੀਰ 'ਤੇ ਮਾਰਿਆ। ਗੁਰੂ ਜੀ ਨੇ ਫ਼ਰਮਾਇਆ, "ਫ਼ਕੀਰਾ, ਅਸੀਂ ਤੇਰੇ ਸਾਹਮਣੇ ਖ਼ਰਬੂਜ਼ਾ ਚੀਰਿਆ ਸੀ। ਖ਼ਰਬੂਜ਼ਾ ਚੀਰ ਕੇ ਅਸੀਂ ਇੱਕ ਫਾੜੀ ਸਭ ਤੋਂ ਪਹਿਲਾਂ ਤੈਨੂੰ ਦਿੱਤੀ ਸੀ। ਉਸ ਤੋਂ ਬਾਅਦ ਬਾਕੀ ਸਾਰੀਆਂ ਅਸੀਂ ਫਾੜੀਆਂ ਵੰਡ ਦਿੱਤੀਆਂ। ਤੇਰੇ ਸਾਹਮਣੇ ਸਭ ਨੇ ਖ਼ਰਬੂਜ਼ੇ ਦੀਆਂ ਫਾੜੀਆਂ ਖਾਧੀਆਂ ਤੇ ਤੂੰ ਆਪ ਵੀ ਫਾੜੀ ਖਾਧੀ।" ਫ਼ਕੀਰ ਨੇ ਕਿਹਾ, "ਹਾਂਜੀ, ਇੱਕ ਫਾੜੀ ਮੈਂ ਵੀ ਖਾਧੀ ਸੀ।" ਗੁਰੂ ਜੀ ਨੇ ਫ਼ਰਮਾਇਆ, "ਫ਼ਕੀਰਾ, ਅਸੀਂ ਸਾਰਿਆਂ ਦੀਆਂ ਖਾਧੀਆਂ ਹੋਈਆਂ ਫਾੜੀਆਂ ਢਿੱਡ ਵਿੱਚੋਂ ਕੱਢ ਲਈਆਂ ਤੇ ਖ਼ਰਬੂਜ਼ਾ ਜੋੜ ਦਿੱਤਾ, ਪਰ ਅਸੀਂ ਤੇਰੇ ਢਿੱਡ ਵਿੱਚ ਨਹੀਂ ਵੜੇ ਤੇ ਤੇਰੀ ਖਾਧੀ ਹੋਈ ਫਾੜੀ ਅਸੀਂ ਤੇਰੇ ਢਿੱਡ ਵਿੱਚੋਂ ਨਹੀਂ ਕੱਢੀ। ਉਹੀ ਇੱਕ ਫਾੜੀ ਖ਼ਰਬੂਜ਼ੇ ਵਿੱਚ ਘੱਟ ਹੈ।" ਗੁਰੂ ਨਾਨਕ ਪਾਤਸ਼ਾਹ ਜੀ ਫ਼ਕੀਰ ਨੂੰ ਕਹਿਣ ਲੱਗੇ ਕਿ ਫ਼ਕੀਰਾ, ਜਾਂ ਤਾਂ ਤੂੰ ਆਪਣੇ ਢਿੱਡ ਵਿੱਚੋਂ ਖ਼ਰਬੂਜ਼ੇ ਦੀ ਖਾਧੀ ਹੋਈ ਫਾੜੀ ਕੱਢ ਕੇ ਆਪਣਾ ਖ਼ਰਬੂਜ਼ਾ ਪੂਰਾ ਕਰ ਲੈ, ਜੇ ਤੂੰ ਇਹ ਨਹੀਂ ਕਰ ਸਕਦਾ ਤਾਂ ਤੂੰ ਸਾਨੂੰ ਪਛਾਣ ਲੈ, ਅਸੀਂ ਕੌਣ ਹਾਂ। ਇਹ ਵਚਨ ਸੁਣ ਕੇ ਫ਼ਕੀਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਲੰਮਾ ਪੈ ਗਿਆ। ਫ਼ਕੀਰ ਨੇ ਗੁਰੂ ਜੀ ਤੋਂ ਭੁੱਲ ਬਖ਼ਸ਼ਾਈ। ਫ਼ਕੀਰ ਨੇ ਕਿਹਾ, "ਗੁਰੂ ਜੀ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈ ਕਿ ਮੈਂ ਆਪਣੇ ਢਿੱਡ ਵਿੱਚੋਂ ਖਾਧੀ ਹੋਈ ਫਾੜੀ ਨੂੰ ਬਾਹਰ ਕੱਢ ਲਵਾਂ।" ਗੁਰੂ ਨਾਨਕ ਪਾਤਸ਼ਾਹ ਜੀ ਨੇ ਫ਼ਕੀਰ ਨੂੰ ਬਚਨ ਕੀਤਾ, "ਫ਼ਕੀਰਾ, ਹੁਣ ਤੈਨੂੰ ਸਾਡੀ ਪਛਾਣ ਆ ਗਈ ਹੈ?" ਫ਼ਕੀਰ ਨੇ ਕਿਹਾ, "ਹਾਂਜੀ, ਮੈਨੂੰ ਤੁਹਾਡੀ ਪਛਾਣ ਆ ਗਈ ਹੈ।" ਗੁਰੂ ਨਾਨਕ ਪਾਤਸ਼ਾਹ ਜੀ ਨੇ ਫ਼ਕੀਰ ਨੂੰ ਕਿਹਾ, "ਜੇ ਤੈਨੂੰ ਸਾਡੀ ਪਛਾਣ ਆ ਗਈ ਹੈ ਤਾਂ ਅਸੀਂ ਤੇਰੇ ਤੋਂ ਬਹੁਤ ਪ੍ਰਸੰਨ ਹਾਂ, ਮੰਗ ਲੈ ਜੋ ਕੁਝ ਮੰਗਣਾ ਹੈ।" ਫ਼ਕੀਰ ਨੇ ਗੁਰੂ ਜੀ ਨੂੰ ਬੇਨਤੀ ਕੀਤੀ, "ਗੁਰੂ ਜੀ, ਮੇਰੀ ਉਮਰ ਬਹੁਤ ਹੋ ਚੁੱਕੀ ਹੈ, ਹੁਣ ਸਰੀਰ ਜਵਾਬ ਦੇ ਰਿਹਾ ਹੈ, ਕਿਰਪਾ ਕਰਕੇ ਮੈਨੂੰ ਸੱਚਖੰਡ ਵਿੱਚ ਥਾਂ ਬਖ਼ਸ਼ੋ, ਮੈਨੂੰ ਹੁਣੇ ਇਸੇ ਵਕਤ ਸੱਚਖੰਡ ਵਿੱਚ ਭੇਜ ਦੇਵੋ, ਤੁਹਾਡੇ ਨੇਤਰਾਂ ਦੇ ਸਾਹਮਣੇ ਮੈਂ ਸੱਚਖੰਡ ਚਲਿਆ ਜਾਵਾਂ।" ਗੁਰੂ ਜੀ ਨੇ ਵਚਨ ਕੀਤਾ, "ਠੀਕ ਹੈ ਫ਼ਕੀਰਾ, ਤੂੰ ਇੱਥੇ ਸਾਡੇ ਸਾਹਮਣੇ ਲੰਮਾ ਪੈ ਜਾ।" ਫ਼ਕੀਰ ਨੇ ਸੱਤ ਵਚਨ ਕਿਹਾ ਤੇ ਉੱਥੇ ਹੀ ਲੰਮਾ ਪੈ ਗਿਆ। ਗੁਰੂ ਜੀ ਨੇ ਫ਼ਕੀਰ ਨੂੰ ਕਿਹਾ, "ਫ਼ਕੀਰਾ, ਨਿਰੰਕਾਰ ਦਾ ਧਿਆਨ ਧਰ ਤੇ ਵਾਹਿਗੁਰੂ ਬੋਲ।" ਇੱਥੇ ਕਈ ਮਨੁੱਖ ਇਹ ਕਹਿਣ ਲੱਗ ਜਾਂਦੇ ਹਨ ਕਿ ਉਸ ਸਮੇਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਹਿਗੁਰੂ ਸ਼ਬਦ ਦਾ ਉਚਾਰਨ ਹੀ ਨਹੀਂ ਕੀਤਾ ਸੀ। ਪਰ ਉਹਨਾਂ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੋਈ ਪੰਦਰਾਂ ਸਾਲ ਦੇ ਨਹੀਂ ਸਨ। ਗੁਰੂ ਨਾਨਕ ਪਾਤਸ਼ਾਹ ਜੀ ਛੇ ਯੁੱਗਾਂ ਦੀ ਕਮਾਈ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਛੱਤੀ ਯੁੱਗ ਕਮਾਈ ਕਰਕੇ ਵਾਹਿਗੁਰੂ ਸ਼ਬਦ ਦਾ ਉਚਾਰਨ ਕੀਤਾ ਸੀ। ਕਈ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੰਦਾ ਹੀ ਸਮਝਦੇ ਹਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਖੁਦ ਨਿਰੰਕਾਰ ਸਨ। ਉਹ ਫ਼ਕੀਰ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਪਿਆ। ਗੁਰੂ ਨਾਨਕ ਜੀ ਨੇ ਫ਼ਕੀਰ ਨੂੰ ਪੁੱਛਿਆ, "ਫ਼ਕੀਰਾ, ਜੇ ਤੇਰੀ ਹੋਰ ਕੋਈ ਮੰਗ ਹੈ ਤਾਂ ਸਾਨੂੰ ਦੱਸ।" ਫ਼ਕੀਰ ਨੇ ਕਿਹਾ, "ਜੀ ਇੱਕ ਮੰਗ ਹੋਰ ਹੈ। ਜਿਵੇਂ ਤੁਸੀਂ ਇੱਥੇ ਮੇਰੇ ਸਾਹਮਣੇ ਬੈਠੇ ਦਰਸ਼ਨ ਦੇ ਰਹੇ ਹੋ, ਉਵੇਂ ਹੀ ਸੱਚਖੰਡ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਬੈਠਾ ਹੋਵਾਂ ਤੇ ਇਸੇ ਤਰ੍ਹਾਂ ਤੁਹਾਡੇ ਉੱਥੇ ਵੀ ਦਰਸ਼ਨ ਹੁੰਦੇ ਰਹਿਣ।" ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਠੀਕ ਹੈ ਫ਼ਕੀਰਾ, ਇਸੇ ਤਰ੍ਹਾਂ ਹੋਵੇਗਾ, ਤੈਨੂੰ ਸਾਡੇ ਸੱਚਖੰਡ ਵਿੱਚ ਵੀ ਦਰਸ਼ਨ ਹੋਣਗੇ ਤੇ ਤੈਨੂੰ ਇੱਥੇ ਵੀ ਸਦਾ ਇਸੇ ਤਰ੍ਹਾਂ ਸਾਡੇ ਦਰਸ਼ਨ ਹੁੰਦੇ ਰਹਿਣਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫ਼ਕੀਰ ਤੇ ਦ੍ਰਿਸ਼ਟੀ ਪਾਈ ਤੇ ਫ਼ਕੀਰ ਨੇ ਆਪਣਾ ਉਸੇ ਸਮੇਂ ਸਰੀਰ ਛੱਡ ਦਿੱਤਾ। ਸੰਗਤਾਂ ਨੇ ਫ਼ਕੀਰ ਨੂੰ ਉੱਥੇ ਹੀ ਦਫ਼ਨ ਕਰ ਦਿੱਤਾ ਤੇ ਫ਼ਕੀਰ ਦੀ ਉੱਥੇ ਹੀ ਕਬਰ ਬਣਾ ਦਿੱਤੀ। ਉਸ ਕਬਰ ਉੱਪਰ ਲਿਖਿਆ ਹੋਇਆ ਹੈ, ਫ਼ਕੀਰ ਖਰਬੂਜੇ ਸ਼ਾਹ ਦੀ ਕਬਰ। ਜਦੋਂ ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰਾ ਬਣਾਇਆ ਤਾਂ ਗੁਰਦੁਆਰੇ ਅਤੇ ਖਰਬੂਜੇ ਸ਼ਾਹ ਦੀ ਕਬਰ ਵਿਚਾਲੇ ਕੰਧ ਬਣਾ ਦਿੱਤੀ ਤੇ ਉਹ ਕੰਧ ਜਿੰਨੀ ਵਾਰ ਵੀ ਬਣਾਈ, ਓਨੀ ਵਾਰ ਹੀ ਉਹ ਕੰਧ ਡਿੱਗ ਪੈਂਦੀ ਸੀ। ਬਾਬਾ ਜੀ ਨੇ ਇਹ ਸਾਰੀ ਸਾਖੀ ਸੁਣਾਈ ਤੇ ਬਾਬਾ ਜੀ ਨੇ ਵਚਨ ਕੀਤਾ ਕਿ ਇਹ ਕੰਧ ਇਸ ਲਈ ਡਿੱਗ ਪੈਂਦੀ ਹੈ ਕਿਉਂਕਿ ਫ਼ਕੀਰ ਜੀ ਦੀ ਮੰਗ ਸੀ ਕਿ ਮੈਨੂੰ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ ਰਹਿਣ। ਬਾਬਾ ਜੀ ਨੇ ਬਚਨ ਕੀਤਾ ਕਿ ਜੇ ਕੰਧ ਬਣਾਉਣੀ ਹੈ ਤਾਂ ਉਸ ਕੰਧ ਦੇ ਵਿਚਾਲੇ ਇੱਕ ਖਿੜਕੀ ਰੱਖੋ। ਫਿਰ ਬਾਬਾ ਜੀ ਦੇ ਬਚਨ ਅਨੁਸਾਰ ਕੰਧ ਦੇ ਵਿਚਾਲੇ ਇੱਕ ਖਿੜਕੀ ਰੱਖੀ ਗਈ ਤੇ ਫਿਰ ਉਸ ਤੋਂ ਬਾਅਦ ਕਦੇ ਵੀ ਕੰਧ ਨਹੀਂ ਡਿੱਗੀ। ਅੱਜ ਵੀ ਉਸ ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰੇ ਦੇ ਉਸ ਫ਼ਕੀਰ ਦੀ ਕਬਰ ਦੇ ਦਰਸ਼ਨ ਕਰਦੇ ਹੋ। ਫ਼ਕੀਰ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਬਰ ਵਿੱਚ ਬੈਠਾ ਹੈ ਅਤੇ ਉਸ ਕੰਧ ਵਿਚਾਲੇ ਇੱਕ ਖਿੜਕੀ ਰੱਖੀ ਹੋਈ ਹੈ। ਬੇਰ ਸਾਹਿਬ ਗੁਰਦੁਆਰੇ ਦਾ ਇਤਿਹਾਸ ਤਾਂ ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਤਣ ਕਰਨ ਤੋਂ ਬਾਅਦ ਦਾਤਣ ਨੂੰ ਜ਼ਮੀਨ ਵਿੱਚ ਗੱਡ ਦਿੱਤਾ ਸੀ। ਉਸ ਦਾਤਣ ਤੋਂ ਹੀ ਬੇਰੀ ਉੱਗ ਪਈ ਸੀ, ਤਾਂ ਕਰਕੇ ਗੁਰਦੁਆਰੇ ਦਾ ਨਾਮ ਬੇਰ ਸਾਹਿਬ ਪੈ ਗਿਆ ਸੀ। ਪਰ ਖਰਬੂਜੇ ਸ਼ਾਹ ਦੀ ਕਬਰ ਦਾ ਇਤਿਹਾਸ ਲੋਕਾਂ ਨੂੰ ਨਹੀਂ ਪਤਾ ਸੀ। ਖਰਬੂਜੇ ਸ਼ਾਹ ਦੀ ਕਬਰ ਦਾ ਇਤਿਹਾਸ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਦੱਸਿਆ।
ਦੱਸਿਆ। ਸੰਗਤ ਜੀ, ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਏ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।